ਹੂੰ
ਲੱਖ ਲੱਖ ਵਧਾਈਆਂ ਭਾਈ ਗੁਰਪੁਰਬ ਦੀਆਂ।
ਲੋ ਜੀ, ਸਾਰੇ ਜਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon Farm house ਤੇ ਅੱਜ ਹੈਗਾ ਗੁਰਪੁਰਬ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ। ਇੱਧਰ ਮੈਂ ਸਵੇਰੇ ਸਵੇਰੇ ਲਾਤੀ ਸੀ ਮੋਮਬੱਤੀ, ਉਹ ਬੁਝੇ ਗਈ।
ਮੋਮਬੱਤੀਆਂ ਲੈ ਲਈ?
ਹਾਂਜੀ, ਮੈਂ ਲੈ ਲਈ ਆ, ਡੱਬੀ ਚੱਕ ਲਈ। ਤੇ ਹੁਣ ਅਸੀਂ ਜਾ ਰਹੇ ਹਾਂ ਜੀ ਪਿੰਡ ਵਾਲੇ ਗੁਰਦੁਆਰਾ ਸਾਹਿਬ। ਆਪਾਂ ਤੁਹਾਨੂੰ ਦਿਖਾ, ਬਹੁਤ ਜ਼ਿਆਦਾ ਹੈ ਧੁੰਦ ਤਾਂ। ਆਹ ਦੇਖੋ, ਸਵੇਰੇ ਸਵੇਰੇ ਕਿੰਨੀ ਧੁੰਦ ਹੈ। ਦੁਪਹਿਰੇ ਵੀ ਹੁੰਦੀ ਆ ਜੀ। ਛੇ ਵਜੇ ਦਾ ਟਾਈਮ ਆ ਇਹ। ਸੜਕ ਤੇ ਤਾਂ ਕੁਝ ਵੀ ਨਹੀਂ ਦਿਖਦਾ ਹੈਗਾ। ਗੁਰਦੁਆਰਾ ਸਾਹਿਬ।
ਚੌ ਜੁਗੀ ਕਲ ਕਾਲੀ ਕਾਂਢੀ, ਇਕ ਉੱਤਮ ਪਦਵੀ ਇਤ ਜਗ ਮਾਹੀ। ਗੁਰਮੁਖ ਹਰ ਕੀਰਤ ਫਲ ਪਾਈਐ, ਜਿਨ ਕੋ ਹਰ ਲਿਖ ਪਾਏ।
ਹਾਂਜੀ।
ਨਾਨਕ ਗੁਰ ਪ੍ਰਸਾਦੀ ਅੰਨ ਜਲ ਭਗਤ ਹਰ, ਉਚਰੈ ਹਰ ਭਗਤੀ ਮਹਿ ਸਮਾਏ। ਪੌੜੀ।
ਹਜੇ ਸਾਡੇ ਗੁਰਦੁਆਰਾ ਸਾਹਿਬ ਦਾ ਕੰਮ ਚੱਲ ਰਿਹਾ।
ਹਰ ਹਰ ਮੈਲ ਸਾਧ ਜਨ ਸੰਗਤ ਮੁਖ ਬੋਲੀ, ਹਰ ਹਰ ਭਲੀ ਬਾਣ, ਹਰ ਗੁਣ ਗਾਵਾ ਹਰ ਨਿਤ ਚਵਾ, ਗੁਰਮੁਖ ਹਰ ਰੰਗ ਸਦਾ ਮਾਣ। ਕਾਣ। ਸ਼ਲੋਕ ਮਹੱਲਾ ਤੀਜਾ। ਰੇ ਜਨ
ਦੋ ਲਾ ਦੀ
ਦੋ ਲਾ ਦੋ।
ਉਥਾਰੇ ਦਬ ਉਹ ਸੁਤਿਆ ਗਹੀ ਵਿਹਾਏ।
ਸਟੈਂਡ ਵਾਲੀਆਂ ਨਹੀਂ ਹੈਗੀਆਂ।
ਹੈਂ?
ਸਤਿਗੁਰ ਕਾ ਸ਼ਬਦ ਸੁਣੇ ਨਾ ਜਾਗੋ, ਅੰਤਰ ਉਪਜੋ ਚਾਉ।
ਡੱਬੀਆਂ ਸਟੈਂਡ ਵਾਲੀਆਂ ਲੈਣੀਆਂ ਤੇ
ਸਟੈਂਡ ਵਾਲੀਆਂ ਲੱਭਣੀਆਂ ਪੈਣੀਆਂ ਸੀਗੀਆਂ।
ਸਰੀਰ ਜਲੋ ਗੁਣ ਹਰ ਮੇਲਤ ਜਲੰਦਾ ਡਿਠ ਮੈਂ ਹਉਮੈ ਦੂਜੈ ਭਾਏ। ਨਾਨਕ ਗੁਰ ਸਰਣਾਗਤੀ ਉਬਰੇ ਸੱਚ ਮਨ ਸ਼ਬਦ ਧਿਆਏ। ਮਹੱਲਾ ਤੀਜਾ। ਸ਼ਬਦ ਰਤੇ ਹਉਮੈ ਗਈ ਸੋਭਾਵੰਤੀ ਨਾਰ, ਪਿਰ ਕੇ ਭਾਣੇ ਸਦਾ ਚੱਲੈ ਤਾਂ ਬੰਨਿਆ ਸਿੰਗਾਰ। ਸਹਿਜ ਸੁਹਾਵੀ ਸਦਾ ਪਿਰ ਰਾਵੇ ਹਰ ਪਾਈਐ ਨਾਰ। ਨਾ ਹਰ ਮਰੇ ਨਾ ਕਦੇ ਦੁੱਖ ਲਾਗੈ,
ਇਹ ਹੌਲੀ ਹੌਲੀ ਖੜਦੀਆਂ ਨੇ, ਖੜ ਜਾਂਦੀਆਂ ਨੇ ਪਰ।
ਕਿਵੇਂ ਖੜ ਜਾਂਦੀਆਂ?
ਸਦਾ ਸੁਹਾਗਣ। ਪ੍ਰਭ ਕਰਨ ਕਰਾਵਨ ਹਾਰੀ, ਕਪਟੇ ਕਪਹਿ ਖਪਾਈ।
ਪ੍ਰਭਾਤ ਫੇਰੀ ਦੀ ਬਣਾਉਣਾ।
ਸਤਿਗੁਰ ਕਾ ਭਾਣਾ ਚਿਤ ਨਾ।
ਆ ਦੇਖੋ ਗਾਇਸ, ਅਸੀਂ ਵਾਪਸ ਆ ਰਹੇ ਹਾਂ। ਧੁੰਦ ਦਿਖ ਵੀ ਨਹੀਂ ਰਿਹਾ ਕੁਛ ਵੀ। ਵਿੱਚ ਜਿਹਨੂੰ ਦਿਖਣ ਲੱਗ ਜਾਂਦਾ, ਵਿੱਚ ਜਿਹਨੂੰ ਜਮਾ ਹੀ ਹਟ ਜਾਂਦਾ। ਆ ਉਰੇ ਪੈਟਰੋਲ ਪੰਪ ਆ, ਇੱਕ ਲਾਈਟ ਮੱਚਦੀ ਆ ਬਸ। ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਜੀ। ਮੈਂ ਫੇਰ ਲਾਤੀ, ਉਹ ਮੇਰੀ ਫੇਰ ਬੁੱਝ ਜਾਂਦੀ ਆ। ਆ ਛੋਟੀ ਜਿਹੀ ਉੱਧਰ ਲਾ ਕੇ ਆਉਂਦੀ ਆ। ਇੱਧਰ ਮੈਨੂੰ ਲੱਗਦਾ ਹਵਾ ਜ਼ਿਆਦਾ ਤੇਜ਼ ਆ। ਚਲੋ ਬਾਕੀ ਦੇਖੀ ਜਾਊਗੀ। ਲਾਤੀਆਂ ਦੋਨੇ ਮੋਮਬੱਤੀਆਂ। ਉਹ ਚੱਕਦਾ ਨਹੀਂ ਵੀ ਪਾਣੀ ਪਾ ਦੋ ਭਾਈ, ਪਾਇਆ ਹੀ ਨਹੀਂ।
ਹਾਂ, ਕੀ ਬਣਾ ਰਹੀ ਆ?
ਅੱਜ ਮੇਥ ਮੱਖੀ ਮੇਥੀ ਵਾਲੀ ਰੋਟੀਆਂ ਮੱਕੀ ਦੇ ਆਟੇ 'ਚ।
ਆਪਣੇ ਮੇਥੇ ਹੋ ਗਏ ਦੀ ਹਨਾ, ਵਧੀਆ ਹੋ ਗਏ।
ਹੂੰ, ਬਹੁਤ ਵਧੀਆ ਹੋ ਗਏ ਜੀ।
ਚੱਲ
ਧੁੰਦ ਕਿੰਨੀ ਆ ਬਾਹਰ ਆਈ ਹੋਈ, ਐਂ ਲੱਗਦਾ ਜਿਵੇਂ ਸਵੇਰ ਦਾ ਹੀ ਟਾਈਮ ਹੋਵੇ, ਨੌ ਵੱਜ ਗਏ। ਆ ਸਾਡੇ ਪਾਣੀ ਖਤਮ ਹੋ ਗਿਆ ਰਾਤ ਦਾ।
ਨੌ ਕਿੱਥੇ, ਸਾਢੇ ਨੌ, ਪੌਣੇ ਦਸ ਹੋ ਗਏ, ਦਸ ਵੱਜ ਗਏ।
ਹੂੰ, ਸਾਡੇ ਪਾਣੀ ਖਤਮ ਹੋ ਗਿਆ, ਪਾਣੀ ਹੈ ਨਹੀਂ। ਮੈਂ ਤਾਂ ਉਹਦੀ ਉਡੀਕ 'ਚ ਤੀ ਵੀ ਪਾਣੀ ਪਾਣਗੇ ਫਿਰ ਤਾਂ ਆ ਧੋਤੇ ਜਾ।
ਇਹਨਾਂ ਨੂੰ ਕਿਹਾ ਤੀ ਆ ਪਾਇਆ ਹੀ ਨਹੀਂ ਮੈਨੂੰ ਲੱਗਦਾ, ਆਪਣੇ ਜਨਰੇਟਰ ਗਿੱਲਾ ਪਿਆ।
ਹੂੰ, ਹੋਰ ਜੀ ਜਿੱਦਾਂ ਜਨਰੇਟਰ ਦਾ ਔਖਾ ਹੋ ਗਿਆ, ਨਹੀਂ ਤਾਂ ਪੈ ਜਾਂਦਾ ਹੁਣ ਤੱਕ ਪਾਣੀ।
ਜਿਹੜਾ ਚਾਹ ਬਣਾਉਣੀ ਆ, ਚਾਹ ਬਣਾ ਲਾ।
ਹੂੰ ਹੂੰ
ਜਦ ਇਹ ਧਰੀਆਂ ਰੋਟੀਆਂ ਲੱਗੀਆਂ ਹੋਣ ਫਿਰ ਚਾਹ ਨਹੀਂ ਬਣਦੀ,
ਫਿਰ ਆਪਾਂ ਪਹਿਲਾਂ ਚਾਹ ਧਰ ਲੈਂਦੇ ਹਾਂ ਹਨਾ।
ਦੇ ਉਹ ਹੋ ਜਾਂਦਾ।
ਹੂੰ, ਨਾਲ ਠੰਡੀ ਹੋ ਜੂ ਥੋੜ੍ਹੀ ਜਿਹੀ ਚਾਹ।
ਇੱਥੇ ਜੁੰਟਾਂ ਦੇਖਾਂਗੇ ਫਿਰ ਉਹ ਪਾਣੀ ਉਹ ਦੂਜਾ ਉਹ ਰੱਖ ਲਾਂਗੇ।
ਹੂੰ, ਲਓ ਜੀ, ਇੱਧਰ ਆਟਾ ਵੀ ਗੁੰਨਿਆ ਗਿਆ, ਉੱਧਰ ਚਾਹ ਬਸ ਤਿਆਰ ਹੋਣ ਵਾਲੀ ਓ ਆ। ਬਸ ਪਾਣੀ ਆ ਜਾਵੇ ਫਿਰ ਆ ਭਾਂਡੇ ਜੇ ਕਰਦੇ ਆ ਸਾਫ਼। ਲੋ ਜੀ, ਸੂਟ ਆਪਣੇ ਬਸ ਰੈਡੀ ਹੋ ਗਏ ਨੇ। ਇੱਕ ਸੂਟ ਦੀ ਤਰਪਾਈ ਰਹਿ ਗਈ ਬਸ ਆ, ਬਾਕੀ ਸੂਟਾਂ ਦੇ ਧਾਗੇ ਧੁੱਗੇ ਮੰਮਾ ਤੋੜ ਰਹੇ ਨੇ ਅਤੇ ਸਲਵਾਰਾਂ ਦੇ ਤੋੜਨੇ ਨੇ। ਬਾਕੀ ਤੁਹਾਨੂੰ ਅੱਜ ਅਸੀਂ ਦਿਖਾਵਾਂਗੇ ਵੀ ਸਾਰੇ ਸੂਟ ਤਿਆਰ ਕਰਕੇ, ਸਾਰੇ ਡਿਜ਼ਾਇਨ ਵਗੈਰਾ। ਇੱਕ ਸੂਟ ਰਹਿ ਗਿਆ, ਉਹ ਤਾਂ ਸਿੰਪਲ ਹੀ ਤਿਆਰ ਕਰਨ ਦੀ ਦੋਵੇਂ। ਮੈਂ ਅੱਜ ਸਲਾਹ ਹੈ ਵੀ ਅੱਜ ਕੱਟ ਲਵਾਂ। ਬਾਕੀ ਪਹਿਲਾਂ ਮੈਂ ਅੱਜ ਇਹ ਸਾਰੇ ਸੂਟਾਂ ਨੂੰ ਨਿਬੇੜਾਂਗੀ। ਆਹ ਸੂਟ ਨੇ ਦੋ ਤਿੰਨ ਚਾਰ, ਇਹ ਮੈंने ਹੁਣ ਤਿਆਰ ਕੀਤੇ ਨੇ, ਮੈਂ ਤੁਹਾਨੂੰ ਸਾਰੇ ਦਿਖਾਉਂਗੀ ਇਹ ਸੂਟ। ਟਾਈਮ ਬਸ ਹੋ ਗਿਆ ਹੁਣ। ਪਹਿਲਾਂ ਉਹ ਛੋਲੇ ਛੋਲਿਆਂ ਦੀ ਸਬਜ਼ੀ ਬਣਾਉਣੀ ਆ ਨਾ ਜੀ।
ਹੂੰ, ਬਾਹਰ ਭਿਉਂਤੇ ਪਏ ਨੇ ਤਾਂ ਰਾਤ ਉਹ ਤਾਂ ਸਮਾਰ ਕੇ ਧੋਣੇ ਪੈਣੇ ਨੇ ਬਸ।
ਬਸ ਠੀਕ ਹੈ, ਓਕੇ। ਬਸ ਫਿਰ ਮੈਂ ਕਰਦੀ ਹਾਂ ਪਹਿਲਾਂ ਹੁਣ ਉੱਧਰ ਤਿਆਰੀ ਕਰ ਲਈ ਤਾਂ ਤੁਸੀਂ ਇਹਦਾ ਧਾਗੇ ਧੁੱਗੇ ਸਾਰੇ ਤੋੜ ਦਿਓ ਹਨਾ। ਇੱਧਰ ਬੀਬੀ ਬੈਠੇ ਨੇ।
ਲੱਖ ਲੱਖ ਵਧਾਈਆਂ ਭਾਈ ਗੁਰਪੁਰਬ ਦੀਆਂ।
ਤਾਂ ਇਹ ਕਰਿਆ ਸੀ
ਲੱਖ ਲੱਖ ਵਧਾਈਆਂ ਭਾਈ ਗੁਰਪੁਰਬ ਦੀਆਂ।
ਹੂੰ, ਸਾਡੀ ਹੂੰ ਲੈ ਸਾਡੀ ਬੀਬੀ ਨੇ ਅੱਜ ਵਧਾਈਆਂ ਦੇਤੀਆਂ।
ਅਸਲ
ਸੋ ਬਾਕੀ ਬਸ ਹੁਣ ਮੈਂ ਕਰਦੀ ਹਾਂ ਸ਼ਾਮ ਦੀ ਤਿਆਰੀ। ਸ਼ਾਮ ਨੂੰ ਸ਼ਾਇਦ ਅਸੀਂ ਜਾਵਾਂਗੇ ਗੁਰਦੁਆਰਾ ਸਾਹਿਬ, ਸਲਾਹ ਤਾਂ ਹੈਗੀ ਹੈ ਜੀ ਪੂਰੀ ਪੂਰੀ, ਬਾਕੀ ਦੇਖੋ ਸੈ- ਸ਼ਾਮ ਟਾਈਮ ਕੀ ਹੁੰਦਾ। ਬਾਕੀ ਸਵੇਰ ਤਾਂ ਜਾ ਹੀ ਆਏ ਸੀਗੇ ਗੁਰਦੁਆਰਾ ਸਾਹਿਬ, ਤੁਸੀਂ ਦੇਖੀ ਹੈ ਵੀਡੀਓ 'ਚ। ਬਸ ਹੁਣ ਮੈਂ ਨਾ ਆਪਣਾ ਕਰਦੀ ਹਾਂ ਸਬਜ਼ੀ ਸੁਬਜ਼ੀ ਬਣਾ ਕੇ ਰੱਖ ਲਈਦੀ, ਫਿਰ ਸਵੇਰ ਦੇ ਟਾਈਮ ਕੰਮ ਆ ਜਾਂਦੀ ਹੈ ਨਾ। ਸਵੇਰੇ ਧੁੰਦ ਜ਼ਿਆਦਾ ਹੁੰਦੀ ਹੈ, ਫਿਰ ਬਾਹਰ ਬੰਦਾ ਤੜਕਾ ਨਹੀਂ ਲਾ ਸਕਦਾ। ਅਸੀਂ ਪੰਜੀਰੀ ਵੀ ਬਣਾਉਣੀ ਹੈ, ਪੰਜੀਰੀ ਮੈਂ ਦੇਖਦੀ ਹਾਂ ਹਜੇ ਕਰਦੀ ਹਾਂ ਪੰਜੀਰੀ ਦੇ ਵੀ ਸਮਾਨ ਨੂੰ ਕੁੱਟ ਕੇ ਰੱਖਾਂਗੀ। ਲਓ ਜੀ, ਹੁਣ ਮੈਂ ਲਗਾ ਰਹੀ ਹਾਂ ਤੜਕਾ ਛੋਲਿਆਂ ਨੂੰ। ਆਪਾਂ ਬਣਾ ਰਹੇ ਹਾਂ ਜੀ ਹੁਣ ਸਬਜ਼ੀ। ਤੇ ਇੱਧਰ ਮੇਰੇ ਛੋਲੇ ਪਏ ਨੇ, ਮੈਂ ਆਲੂ ਪਾ ਲਏ ਸੀ ਦੋ, ਤੇ ਇੱਧਰ ਮੇਰਾ ਨੂਣ ਮਿਰਚ ਮਸਾਲਾ, ਉੱਤੇ ਮੈਂਨੇ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਲਿਆ। ਬਸ ਹੁਣ ਆਪਾਂ ਬਹਿ ਕੇ ਲਾਉਂਦੇ ਆਰਾਮ ਨਾਲ ਤੜਕਾ। ਸਾਰਾ ਸਮਾਨ ਆਪਣੇ ਕੋਲ ਆ, ਆਪਾਂ ਨੂੰ ਉੱਠਣ ਦੀ ਲੋੜ ਹੀ ਨਹੀਂ। ਹਜੇ ਤਾਂ ਇਹ ਬਰਾਊਨ ਹੋਣਗੇ। ਲਓ ਜੀ, ਮੇਰਾ ਇੱਧਰ ਤੜਕਾ ਵੀ ਓਕੇ ਹੋ ਗਿਆ ਤੇ ਹੁਣ ਬਸ ਮੈਂ ਇਹ 'ਚ ਪਾਉਂਦੀ ਹਾਂ ਆਪਣੇ ਆਲੂ ਤੇ ਮੈਂ ਪਾਉਂਦੀ ਹਾਂ ਆਪਣੇ ਛੋਲੇ ਤੇ ਮੇਰੀ ਸਬਜ਼ੀ ਬਣ ਕੇ ਹੋ ਜੂਗੀ ਤਿਆਰ। ਹਜੇ ਪਹਿਲਾਂ ਮੈਂ ਨਾ ਇਹਨਾਂ ਨੂੰ ਮਤਲਬ ਵੀ ਇਹਦੇ ਵਿੱਚ ਮਸਾਲੇ ਦੇ ਵਿੱਚ ਭੁੰਨ ਦੋ ਤਿੰਨ ਕੁ ਮਿੰਟ ਇਹਨੂੰ ਐਂ ਜੇ ਕਰਾਂਗੀ, ਬਾਅਦ 'ਚ ਇਹਨੂੰ ਆਹ ਦੇਖੋ ਜੀ,
ਲੈ ਕੇ ਤਾਂ ਸਾਰੇ ਮੈਂ ਲੈ ਕੇ ਆਈ ਹਾਂ ਉੱਥੋਂ।
ਆਹ ਦੇਖੋ ਜੀ,
ਮੰਮੀ, ਤੂੰ ਦੱਸ ਦੇ, ਆਂਟੀ ਨੇ ਕਹਿਆ ਤਾਂ ਨਹੀਂ ਹੈਗਾ ਵੀ ਇਹਨੂੰ ਨੀ ਖਿੱਚਦੇ?
ਇੱਕ ਤਾਂ
ਆਂਟੀ ਕਹਿੰਦੀ ਖਿੱਚਦੇ।
ਇਹਨੂੰ ਖਿੱਚਦੇ।
ਹਟ ਜਾ ਫੇਰ ਪੰਗੇ ਲਊ ਮੇਰੇ ਨਾਲ।
ਖਰਚਾ ਹੁਣ ਦੋ ਮਿੰਟ ਭੱਜਿਆ ਜਾਂਦਾ।
ਇੱਧਰ ਸੁੱਟ ਦੇ, ਇੱਥੇ ਚੱਕ ਕੇ।
ਕਿੱਥੇ?
ਇੱਥੇ ਆ ਖੇਤ ਚ ਚੱਕ ਕੇ ਸੁੱਟੇ, ਇੱਥੇ ਬੂਟੇ ਲਾਏ ਨੇ।
ਨਾ ਭਾਈ, ਇੰਨਾ ਨੀ ਸੁੱਟਣਾ।
ਮੈਂ ਚੱਕ
ਆ ਸਾਡੇ ਬੂਟੇ ਲਾਏ ਹੋਏ ਨੇ ਵਿੱਚੇ ਫੁੱਲਾਂ ਵਾਲੇ।
ਆ ਦੇ ਲੈ ਇਹਨਾਂ ਦੇ ਕੁੱਤੇ ਕੁੱਤੇ ਨੇ ਕਿਵੇਂ ਮਿੱਧੇ ਨੇ ਉਹ।
ਕੁੱਤਿਆਂ ਨੂੰ ਬੰਦ ਕਰੋ ਆਣਾ। ਤੇਰੀ ਮਹਿੰਦੀ ਦਿਖਾਈ।
ਉੱਥੋਂ ਇੰਨੀ ਦੂਰੋਂ, ਉੱਥੋਂ ਇੰਨੀ ਦੂਰੋਂ।
ਆ ਕੀ ਕਰ ਲਿਆ ਆ? ਤੇਰੇ ਕੰਮ ਨੇ ਪੱਕਾ, ਪੱਕਾ ਤੇਰੇ ਕੰਮ ਨੇ।
ਕੁਝ ਮੇਰੀ ਗੱਲ ਸੁਣੋ, ਮੈਂ ਉੱਥੋਂ ਇੰਨੀ ਦੂਰੋਂ ਇੰਨੇ ਭਾਰੀ ਲੈ ਕੇ ਆਈ ਹਾਂ।
ਅਮਨਦੀਪ ਦੇ ਤਾਂ ਮੈਨੂੰ ਪਤਾ। ਮਹਿੰਦੀ ਦਿਖਾ ਪਹਿਲੇ, ਮਹਿੰਦੀ ਦਿਖਾ, ਮਹਿੰਦੀ ਮਹਿੰਦੀ ਚੈੱਕ ਕਰਵਾ। ਆਹ ਦੇਖੋ, ਆ ਸੋਹਣੀ ਲਾਈ ਆ ਇੱਧਰਲੀ ਤਾਂ।
ਇਹਨਾਂ ਨੂੰ ਇੱਥੇ ਬਾਹਣਾ ਨਹੀਂ ਹੈਗਾ, ਫੇਰ ਚੱਕੇਗਾ।
ਆ ਦੇ ਲਾ ਫੇਰ ਕਰਤੇ ਉਰੇ।
ਹੁਣ ਉੱਥੇ ਲਾ ਤਾਂ ਦਿੱਤੇ ਤੀ ਅਸੀਂ।
ਆਹ
ਆ ਕਰਦੇ ਨੀ ਤੂੰ ਉਹ ਕਰਾਂ।
ਇੱਥੋਂ ਕਰਤੇ ਨਹੀਂ ਧੂਆ ਤਾਂ ਉੱਧਰ ਨੂੰ ਕਰਨਾ ਪਊ, ਪਤਾ ਕੀ ਉੱਥੇ ਫੂਕ ਦਾਂਗੇ।
ਠੀਕ ਹੈ ਜੀ।
ਚਲੋ ਜੀ,
ਕੀ ਲਾ ਕੇ ਆ ਤੇਰਾ ਮਾਮਾ?
ਕੀ ਲੈ ਕੇ ਆਏ ਹੋ ਜੀ ਤੁਸੀਂ?
ਪਤਾ ਨਹੀਂ ਕੁਛ
ਉਹ ਕੱਟ ਕੇ ਆਏ ਨੇ ਖੰਭੇ 'ਚ, ਖੰਭੇ ਉਹ
ਕੀ ਆ ਉਹ।
ਅੱਛਾ, ਤਾਰ ਆਲ ਦੁਆਲੇ ਬਹੁਤ ਵਧੀਆ, ਢੱਠੇ ਆਇਆ ਕਰਨਗੇ ਅੱਗੇ ਹਨਾ।
ਆਪਾਂ ਤਾਰ ਲਾਉਣੀ। ਹਮ,
ਹੁਣ ਤਾਂ ਵੈਸੇ ਢੱਠਾ ਦੇਖਿਆ ਤਾਂ ਹੈ ਨਹੀਂ।
ਹਾਂ, ਕੋਈ ਪਤਾ ਨਹੀਂ ਕਿਤੇ ਅੱਜ ਹੀ ਆ ਜਾਵੇ,
ਕੋਈ ਪਤਾ ਨਹੀਂ, ਜਦ ਆਪਣੀ ਗੋਭੀ ਤਿਆਰ ਹੋ ਜਾਂਦੀ ਆ ਉਦੋਂ ਆ
ਸਾਰੀ ਕਰੀ ਕਰਾਈ ਇੱਕ ਦਿਨ ਚ ਆ ਕੇ ਹੁੰਜਾ ਫੇਰ ਜਾਂਦੇ ਨੇ ਉਹ।
ਉਦੋਂ ਆਉਂਦੇ ਹੁੰਦੇ ਨੇ। ਸਹੀ ਗੱਲ ਆ ਮਾਮਾ ਜੀ, ਸਹੀ ਗੱਲ ਹੈ ਜੀ। ਇੱਧਰ ਤਾਂ ਵਧੀਆ ਹੋ ਗਈ ਗੋਭੀ, ਅੰਦਰਲੀ ਗੋਭੀ ਦੇ ਵਿੱਚ ਵੀ ਫੁੱਲ ਨਿਕਲੇ ਆਏ। ਆ ਦੇਖੋ ਮੇਥੇ ਕਿੰਨੇ ਲੱਗੇ ਹੋਏ ਆ। ਆਹ ਵੱਟ ਤੇ ਆ ਸਾਹਮਣੇ ਵਾਲੀ ਵੱਟ ਜਿਹੜੀ ਦਿਖ ਰਹੀ ਆ ਆਹ ਵਾਲੀ, ਆ ਮੇਥੇ ਨੇ, ਆ ਗੋਭੀ ਵਾਲੀ ਵੱਟ ਆ ਸਾਰੀ। ਉਹ ਹਰੀਆਂ ਮਿਰਚਾਂ ਅਜੇ ਵੀ ਵਧੀਆ ਖੜੀਆਂ ਨੇ। ਉਹ ਬਤਾਊਂ ਇੰਨੇ ਸਾਰੇ ਲੱਗੇ ਹੋਏ ਨੇ, ਇੱਕ ਉਹ ਬਤਾਊਂ ਲੱਗੇ ਹੋਏ ਨੇ, ਇੱਕ ਉਹ ਉੱਧਰ ਲੱਗੇ ਹੋਏ ਨੇ। ਆਹ ਬਣਾਏ ਨੇ ਅੱਜ ਘਰੀ, ਆਹ ਲੋਹੇ ਦੇ ਵੱਢ ਕੇ ਨਾ ਇਹਨਾਂ ਤੇ ਆਹ ਚੀਜ਼ਾਂ ਨੂੰ, ਆਹ ਵੇਖੋ, ਆਹ ਕਰੀਓ ਘਰੇ ਕੀਤੀ ਹੈ ਸਾਰਾ ਕੁਛ। ਆਹ ਆਹ ਆ ਰਹੀ ਹੈ ਕੁੜੀ।
ਲੱਗੂਗਾ ਤਾਂ ਅੱਧ ਜੇ ਹੁਣ ਪਾਣੀ।
ਹੋ ਗਈ ਸਬਜ਼ੀ ਬਣ ਗਈ ਸਬਜ਼ੀ?
ਹੂੰ।
ਚਲੋ ਵਧੀਆ, ਚਲੋ ਚੱਲੀਏ ਮੈਂ। ਹੁਣ ਅਸੀਂ ਜਾ ਰਹੇ ਹਾਂ ਜੀ, ਸ਼ਾਮ ਦਾ ਟਾਈਮ ਆ, ਪੰਜ ਵਜੇ। ਲੋ ਜੀ, ਮੰਮਾ ਹੁਣੀ ਬੈਠੇ ਨੇ ਅੰਦਰ, ਬਸ ਮੈਂ ਵੀ ਗੇਟ ਲਾ ਲਵਾਂ। ਬਾਕੀ ਮੈਂ ਤਾਂ ਆਹੀ ਸੂਟ ਪਾਇਆ ਅੱਜ। ਆਹ ਸਾਡੇ ਕਿਸੇ ਨੇ ਘਰ ਦੇ ਮੂਹਰੇ ਅੱਗ ਲਾਈ ਹੋਈ। ਲੋ ਜੀ, ਹੁਣ ਆਪਾਂ ਪਾਣੀ ਵਾਲੇ ਦੀਏ ਜਗਾਉਂਦੇ ਹਾਂ ਤੇ ਫਿਰ ਉਹਨਾਂ ਨੂੰ ਸਾਰਿਆਂ ਨੂੰ ਧਰਦੇ ਹਾਂ। ਲੋ ਜੀ, ਹੁਣ ਆਪਾਂ ਰੱਖਦੇ ਹਾਂ ਆਪਣੇ ਦੀਵੇ ਪਾਣੀ ਵਾਲੇ। ਇਹ ਮੈਂ ਰੱਖਾਂਗੀ ਅੰਦਰ। ਇੱਧਰ ਖੰਡਾਰ ਜਿਹਾ ਖਿੰਡਿਆ ਪਏ ਨਾ, ਆਪਾਂ ਨੇ ਉਹ ਬਣਾਉਣੇ ਨੇ ਵੀਰੇ ਵਾਸਤੇ ਪੰਜੀ। ਲੋ ਜੀ, ਦੋ ਮੈਂ ਇੱਧਰ ਲਾਤੀਆਂ, ਦੋ ਮੈਂ ਬਾਹਰ ਲਾ ਤੇ, ਬਾਕੀ ਇੱਕ ਇੱਕ ਕਮਰਿਆਂ 'ਚ ਲਾਤੇ। ਬਾਕੀ ਮੈਂ ਹੋਰ ਦੇਖਦੀ ਹਾਂ ਵੀ ਕਿੱਥੇ ਲਾਵਾਂ ਇਹਨਾਂ ਨੂੰ, ਚਾਰ ਰਹਿ ਗਏ ਮੇਰੇ ਕੋਲ। ਜੀ ਆਪਾਂ ਸਾਰੇ ਕਿਤੇ ਰੱਖਦੇ ਨੇ ਦੀਵੇ। ਬਾਹਰ ਨਬੂ ਲਾ ਰਹੀ ਆ ਪਟਾਕੇ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਹੁਣੇ ਆਪਾਂ ਆਏ ਸੀ ਗੁਰਦੁਆਰਾ ਸਾਹਿਬ ਤੋਂ, ਕੋਠੇ ਦੇ ਨੇ ਜੀ ਉਹ। ਇੱਧਰ ਨਬੂ ਉਹਨਾਂ ਦਾ ਘਰ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਮੈਂ ਉੱਪਰ ਚੜ੍ਹ ਕੇ ਦਿਖਾਉਂਦੀ ਹਾਂ ਤੁਹਾਨੂੰ।
ਆ ਉੱਤੇ ਦੇਖੀ ਕੀ ਉਹ ਲੈ ਕੇ ਗਏ ਨੇ।
ਪਤਾ ਨਹੀਂ ਜੀ, ਕਿੰਨਾ ਸੋਹਣਾ ਲੱਗ ਰਹੇ ਨੇ ਦੀਵੇ, ਬਹੁਤ ਸੋਹਣੇ ਲੱਗ ਰਹੇ ਨੇ।
ਸਾਡੇ ਪਾਣੀ ਵਾਲੇ ਦੀਵੇ ਦੇਖ ਕਿੰਨੇ ਸੋਹਣੇ ਮੱਚਦੇ ਨੇ। ਦੋ ਇੱਥੇ ਬਾਹਰ ਮੂਹਰੇ ਲਾਏ ਵੇ ਨੇ, ਬਾਕੀ ਅੰਦਰ।
ਬਾਕੀ ਅੰਦਰ ਨੇ, ਬਾਕੀ ਉਹ ਉੱਥੇ ਲਾਤੇ ਮੈਂ ਮੂਹਰੇ। ਆ ਤੁਸੀਂ ਵਧੀਆ ਲਾਤੇ ਮੋਮਬੱਤੀਆਂ, ਕਿੰਨੀ ਸੋਹਣੀ ਲੱਗਦੀਆਂ ਨੇ।
ਆਹ ਪਰਦੇ ਤਾਂ ਹੀ ਨਹੀਂ ਆਪਣਾ।
ਕਿਹੜੇ ਪੜਦੇ?
ਉਹ ਉਹਦੇ ਪਾ।
ਲੋ ਜੀ ਨਵੂ, ਆਏ ਹਾਏ, ਰੁਕ ਜਾ। ਹੋਰ ਨਵੂ, ਮੈਂ ਆ ਰਹੀ ਤੀਗੀ।
ਪੂਪੂ ਲੈ।
ਲੋ ਜੀ ਤਾਂ ਨਵੂ ਭਈਆ, ਓਹੋ ਮਾਮਾ ਜੀ ਉੱਥੇ ਨਾ, ਉੱਥੇ ਨਾ ਬੈਠੋ।
ਉਹ ਪਿੱਛੋਂ ਨਿਕਲਿਆ।
ਕੀ ਦੇਖੋ ਦੇਖੋ ਦੇਖੋ, ਉਹ ਦੇਖੋ ਕੀ ਚੋਜ ਹੋ ਰਹੇ ਨੇ। ਆ ਦੇਖੋ ਵਿਊਅਰਸ, ਪੁੱਠੇ ਕੰਮ ਨਹੀਂ ਜਿਹਨੂੰ ਕਹਿੰਦੇ ਹੁੰਦੇ ਆਪਾਂ, ਉਹ ਜਵਾਕਾਂ ਨੂੰ ਤਾਂ ਚਲੋ ਮੰਨਿਆ ਵੀ।
ਨਹੀਂ ਪੂਪੂ,
ਆਹ ਦੇਖੋ, ਉਹ ਨਵੂ ਤੂੰ ਨਾ ਬੈਠ।
ਨਹੀਂ, ਇੱਧਰ ਨੂੰ ਨਹੀਂ, ਇੱਧਰ ਉੱਧਰ ਨੂੰ ਨਹੀਂ ਆਉਂਦਾ, ਮੂਹਰੇ ਨੂੰ ਜਾਊ।
ਆਹ ਦੇਖੋ
ਮੈਂ ਤਾਂ ਇੱਥੇ ਜਾਂਦੀ
ਨਵੂ ਜਦੀ ਉੱਠ ਖੜੀ।
ਲਓ ਬਈ,
ਵੱਜ ਗਿਆ, ਵੱਜ ਗਿਆ।
ਜੀ।
ਲਓ ਬਈ, ਲੈ ਬਈ, ਅੱਗ ਚੱਕ ਲਿਆ
Don't afraid to me.
ਆਹ ਦੇਖੋ ਤੇ ਮੋਮਬੱਤੀ ਲਾ ਲਾ।
ਚਿਮਟੇ ਨਾਲ। ਅੱਛਾ, ਚਿਮਟੇ ਨਾਲ ਅੱਗ ਚੱਕ ਲਿਆ ਪੂਪੂ।
ਆਏ ਹਾਏ, ਇਹ ਕੰਨ ਚ ਕਾਹਤੋਂ ਇੰਨੇ ਦੱਬ ਕੇ ਵੱਜ ਰਹੇ ਨੇ? ਕੰਨ ਖੋਲ ਰਹੇ ਅੰਦਰ ਸਾਰਾ।
ਹਾਂ ਹਾਂ ਪੂਜੀ, ਸਿਸਟਮ ਕਰ
ਪੂਪੂ,
ਮੈਂ ਤਾਂ ਚੱਲੀ ਬਾਈ, ਮੇਰੇ ਤਾਂ ਕੰਨਾਂ 'ਚ ਵੱਜਦੇ ਨੇ ਜ਼ਿਆਦਾ ਇਹ, ਪਤਾ ਨਹੀਂ ਕਾਹਤੋਂ।
ਮਧੂ
ਦੇਖੋ ਦੇਖੋ, ਨਵੂ ਤਾਂ ਨਾ ਆਏ ਹੋ ਜਾਂਦੀ ਹੈ ਪਿੱਛੇ ਨੂੰ।
ਪੂਪੂ ਇੱਥੇ ਨੂੰ ਨਹੀਂ
ਤੇਰੀ ਅਮਨ ਦੀਦੀ ਨਹੀਂ ਆਈ ਸੱਚੀ?
ਹੈ ਕੀ?
ਅਮਨ ਦੀਦੀ ਆਈ ਨਹੀਂ ਅੱਜ?
ਬਿਮਾਰ।
ਉਹਨੂੰ ਜ਼ੁਕਾਮ ਚੜਿਆ ਹੋਇਆ।
ਓਕੇ, ਮੈਂ ਜਾ ਕੇ ਉਧਰ। ਓਹੋ, ਇਹ ਤਾਂ ਕੰਮ ਫੁੱਸੇ ਹੋ ਗਿਆ। ਆ ਦੇਖੋ, ਮੈਂ ਘਰ ਦਿਖਾਵਾਂ ਵਾਲਾ। ਐਵੇਂ ਬਹੁਤ ਸੋਹਣੇ ਲੱਗਦੀਆਂ ਨੇ ਮੋਮਬੱਤੀਆਂ ਲਾਈਆਂ ਦੀਵੇ। ਆਹ ਦੇਖੋ ਕਿੰਨਾ ਪੁੱਠੇ ਕੰਮ ਕਰਦੇ ਫਿਰਦੇ ਤੀ ਇਹ, ਭੂਕਣੇ 'ਚ ਪਾ ਕੇ ਕਰ ਰਹੇ ਨੇ। ਉਹ ਬਿਮਾਰ ਸ਼ਖਸ, ਕੀ ਹੋ ਗਿਆ? ਹੂੰ ਸਟੱਡੀ ਹੋ ਰਹੀ ਹੈ, ਸਟੱਡੀ।
ਯਸ।
ਜੇ ਉਹ ਮੈਗੀ ਖਾਏਂਗੀ, ਬਿਮਾਰ ਤਾਂ ਆਪੇ ਹੋਏਂਗੀ।
ਵੈਸੇ ਮੇਰਾ ਮਨ ਕਰ ਰਿਹਾ ਸੀ।
ਹਜੇ ਨਾ ਖਾਂ ਜੇ ਬਿਮਾਰ ਸੀਗੀ।
ਬਸ।
ਆਏ ਹਾਏ ਆਏ ਹਾਏ, ਇਹ ਤਾਂ ਭੈਣੇ ਪੁੱਛਣਾ ਗੁੱਸਾ ਆਇਆ।
ਨੋਟਬੁੱਕ ਭਰ ਗਈ ਮੇਰੀ ਸਾਰੀ।
ਬੁਗੇ ਤੇਰੇ ਤਾਂ ਛੋਟੇ ਛੋਟੇ ਕੰਮ। ਹਾਂ, ਸੱਤ ਦੀ ਮਹਿੰਦੀ ਬਹੁਤ ਸੋਹਣੀ ਲੱਗੀ ਆ। ਨੀਚੇ ਬੜੇ ਸਕੂਲ 'ਚ ਆ ਕੀ ਲਾਇਆ ਮਾੜੇ ਦਿਖਾਈ ਮੈਨੂੰ, ਹੱਥ ਦਿਖਾ, ਹੱਥ ਦਿਖਾਓ। ਦੇਖੋ ਅਮਨ ਦੀ ਖੁਦ ਦੀ ਮਹਿੰਦੀ ਲਾਈ ਹੋਈ ਨਾ, ਉਹ ਤਾਂ ਦਿਖਾਣਾ ਹੀ ਪਊਗਾ, ਉਹ ਵੀ ਵਿਊ 'ਚ ਆਈ ਜਾਊਗਾ।
ਨਾ ਚੱਜ ਨਾਲ ਨਹੀਂ ਯਾਰ।
ਦਿਖਾ ਫਿਰ ਵੀ ਕੁਛ।
ਉਹ ਤਾਂ ਹਲੇ ਚਲੋ ਕੱਲ ਚੜ ਗਈ, ਉਦੋਂ ਦਿਖਾਉਂਗਾ ਮੈਂ।
ਹਾਂ ਹਾਂ, ਹੁਣ ਵੀ ਦਿਖਾ। ਆ ਵਿਚਾਰਾ ਗੋਲ ਚੱਕਰ ਇੱਧਰ ਨੂੰ ਜ਼ਿਆਦਾ ਕਰਤਾ। ਨਵੂ ਦੀ ਮਹਿੰਦੀ ਤਾਂ ਬੜੀ ਘੈਂਟ ਲੱਗੀ। ਪਹਿਲਾਂ ਤਾਂ ਮੈਨੂੰ ਬਹੁਤ ਸੋਹਣੀ ਲੱਗੀ, ਪਹਿਲਾਂ ਤਾਂ ਮੈਨੂੰ ਬਹੁਤ ਸੋਹਣੀ ਲੱਗੀ।
ਪਹਿਲੀ ਵਾਰ ਲਈ ਸੀ ਮੈਂ।
ਨਵੂ ਕਹਿੰਦੀ ਭੂਜੀ ਦੇਖ ਤਾਂ ਸਹੀ ਤੁਸੀਂ ਧਿਆਨ ਨਾਲ, ਕਹਿੰਦੀ ਆਹ ਦੇਖ ਆ ਫੁੱਲ ਜੇ ਇੱਧਰ ਬੜੇ ਉਧਰ ਜ਼ਿਆਦਾ ਛੋਟੇ ਹੋ ਗਏ। ਮੈਂ ਕਿਹਾ ਓਹੋ। ਕਰੋ ਕਰੋ ਕੰਮ ਕਰੋ। ਉਧਰ ਨੂੰ ਦੇਖਦੇ ਹਾਂ ਦਰਸ਼ਨ ਵੀਰੇ ਨੂੰ ਕੀ ਕਰਦਾ। ਉਹ ਵੀਰਾ ਮੇਰਾ ਗੇਮ ਤੇ ਬਿਜ਼ੀ ਆ ਫੁੱਲ। ਚਲੋ ਜੀ ਚੱਲੀਏ। ਨਵੂ ਤੇ ਅਮਨ ਨੇ ਮਹਿੰਦੀ ਲਾਈ ਨਾ ਨਵੂ ਦੇ ਹੱਥ ਤੇ। ਪਹਿਲਾਂ ਤਾਂ ਮੈਂ ਦੇਖੀ, ਮੈਂ ਕਿ ਕਿੰਨੀ ਸੋਹਣੀ ਮਹਿੰਦੀ ਲੱਗੀ ਆ ਹਨਾ। ਪੂਜੀ ਨਹੀਂ, ਤੁਸੀਂ ਧਿਆਨ ਨਾਲ ਦੇਖੋ, ਕਹਿੰਦੀ ਆ ਫੁੱਲ ਜੇ ਨੀਚੇ ਜਦ ਛੋਟੇ ਨੇ ਜ਼ਿਆਦਾ ਬੜੇ ਨੇ। ਮੈਂ ਕਿਹਾ ਹੋ ਮੈਂ ਚੱਲ ਵਧੀਆ ਲਾ ਲਈ, ਇਹਨੇ ਵੀ ਲਾ ਲਈ। ਮੈਂ ਕਿਹਾ ਤੇਰੇ ਸਕੂਲ 'ਚ ਨਹੀਂ ਕੁਛ ਕਹਿਣਗੇ, ਕਹਿੰਦੇ ਦੇਖੀ ਜਾਊਗੀ। ਇਹ ਹੁਣ ਅੱਛੇ ਅੱਛੇ ਬੰਦ ਹੋ ਗਈਆਂ ਹੁਣ ਬਸ ਉਰੇ।
ਹੂੰ।
ਇਹਨੂੰ ਨਹੀਂ ਡਰ ਲੱਗਦਾ ਹਨਾ?
ਉਹ ਡਰਦੀ ਆ ਉਹਦਾ ਮਿੱਟੀ ਵੀ ਨਹੀਂ ਸਾਰ ਲੈਂਦੀ।
ਇਹ ਡਰਦੀ ਆ, ਔਗੀ ਸਾਡੀ ਡਰਦੀ ਆ। ਹੂੰ ਉਧਰ ਦੇਖਦੇ ਹਾਂ ਆਪਾਂ ਦੁਬਾਰਾ ਤੋਂ ਜਾ ਕੇ ਕੀ ਕਰ ਰਹੇ ਨੇ ਹੁਣ ਫੇਰ। ਆਹ ਦੇਖੋ ਉਹਦੇ ਵਿੱਚ ਪਾ ਕੇ। ਚਲੋ।
ਲੈ ਬੱਬੂ।
ਪਏ ਨਹੀਂ ਹਜੇ।
ਇਕੱਠਿਆਂ ਨੂੰ ਦੱਸ ਦੋ ਆਪਦਾ।
ਕਿਉਂ, ਹੋਰ ਕੀ ਕਰਾਂਗੇ?
ਇੰਨੇ ਹਾਂ, ਮੇਰੇ ਤਾਂ ਕੰਨ ਦੇ ਵਿੱਚ ਪਤਾ ਨਹੀਂ ਕੀ ਹੋ ਗਿਆ, ਜਿਵੇਂ ਖੁੱਲ ਗਏ ਹੁਣ।
ਆਪਾਂ ਨੂੰ ਵੀ ਇੱਥੇ ਆ ਗਏ।
ਭੋਗਣ ਦੇ ਵਿੱਚ ਪਟਾਕੇ ਮਾਰ ਜਾਏ ਨੇ ਇਹਨਾਂ ਨੇ। ਵੀਰਾਂ ਨੂੰ ਵੀਡੀਓ ਭੇਜੀ, ਉਹ ਕੀ ਹੱਥ ਉਹ ਹੈ।
ਲੈ ਬੱਬੂ। ਲੱਗਿਆ ਨਹੀਂ ਸਮਾਰ ਕੇ, ਲੱਗਿਆ ਨਹੀਂ ਸਮਾਰ ਕੇ ਕਰਦੇ ਗਰਮ ਵਾਲੇ।
<laughs>